ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਗੱਭਣ। ਤੇ ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਜਲੌਰ ਸਿੰਘ।
ਠੀਕ ਆ, ਪਿੰਡ?
ਪਿੰਡ ਮਹਾਰਾਜ ਕੋਟੇ ਚੱਲਵਾਲ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਤਹਿਸੀਲ ਬਾਈ?
ਫੂਲ।
ਫੂਲ ਨੇੜੇ ਪਿੰਡ ਬਾਈ ਮਹਾਰਾਜ ਦੇ?
ਮਹਾਰਾਜ ਦੇ ਨੇੜੇ ਲਹਿਰਾ ਮੁਹੱਬਤ ਆ ਗਏ ਨੇ ਤੇ ਬਾਠ ਰਾਮਪੁਰਾ ਫੂਲ ਆ।
ਰਾਮਪੁਰਾ ਫੂਲ ਵੀ ਨੇੜੇ। ਮੋਬਾਈਲ ਨੰਬਰ ਬੋਲ ਦਿਓ।
84377 91163।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਈ ਵੇ, ਇਹਨੂੰ 2.25 ਮਹੀਨੇ ਸੂਈ ਨੂੰ ਹੋ ਗਏ।
ਠੀਕ ਆ।
16 ਲੀਟਰ ਦੁੱਧ ਹੈ ਜੀ।
ਨੈਟ ਤਿਆਰ ਆ ਬਾਈ?
ਹਾਂ ਜੀ, 22 23 ਦਿਨ ਹੋ ਗਏ ਟੀਕਾ ਭਰਾਏ।
ਠੀਕ ਆ। ਫੇਸ ਚੰਗਾ, ਰੰਗ ਰੂਪ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਦੂਜਾ ਸੂਆ ਵੜ।
ਖੋਲ ਆ ਬਾਈ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਆ?
ਚਵਾਈ ਚਵੂਈ ਬਹੁਤ ਵਧੀਆ ਜੀ।
ਠੀਕ ਆ, ਠੰਡੀ ਸੀਲ ਆਉ?
ਸੀਲ ਠੰਡੀ ਵਾਧੂ ਜੀ, ਜਿਵੇਂ ਮਰਜੀ।
ਠੀਕ ਆ, ਠੰਡੀ ਸੀਲ ਫੁੱਲ ਆ, ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਰੰਗ ਰੂਪ ਚੰਗਾ, ਰਾਜੀ ਰੂਜੀ ਚੰਗੀ ਆ ਬਾਈ। ਕੀ ਮੁੱਲ ਆ ਬਾਈ?
ਮੁੱਲ ਇਹਦਾ 65,000 ਹੈ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ ਜੂਗਾ।
ਠੀਕ ਆ, 65,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਚੰਗਾ, ਥਣ ਬਹੁਤ ਚੰਗਾ, ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ, ਦੁੱਧ ਵੀ ਜਮਾ ਚਿੱਟਾ ਹੋਊਗਾ ਨਾ, ਮੱਝਾਂ ਵਰਗਾ ਦੁੱਧ ਹੋਊਗਾ ਨਾ ਜਮਾ।
ਹਾਂ ਹਾਂ ਜੀ।
ਬਾਈ ਕਹਿੰਦਾ ਚਿੱਟਾ ਦੁੱਧ ਆ, ਮੱਝਾਂ ਵਰਗਾ ਦੁੱਧ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਸੀਲ ਠੰਡੀ ਬਹੁਤ ਹੈ ਜੀ, ਜਿਵੇਂ ਮਰਜੀ। ਹਾਂ,
ਮੁੱਲ 65,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਹੁਤ ਚੰਗਾ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ 5 ਦਿਨ।
ਠੀਕ ਆ ਬਾਈ, ਬੱਚਾ ਕੀ ਆ?
ਬੱਚਾ ਬੱਚਾ ਜੀ।
ਬੱਚਾ ਦੇਤਾ। ਠੀਕ ਆ ਬਾਈ, ਤੇ ਕਿੰਨੇ ਕ ਬੌਲੇ ਤੇ ਹੁਣ?
ਬੌਲਾ ਹੈਗਾ ਜੀ 26-27 ਲੀਟਰ ਹੁਣ ਪਿਆ।
ਠੀਕ ਆ, ਨੈਟ ਤਿਆਰ ਆ ਬਾਈ?
ਹਾਂ ਜੀ, 6 ਦੰਦ ਆ ਜੀ ਇਹ।
ਠੀਕ ਆ, ਖੋਲ ਲਾ, ਖੋਲ ਲਾ, ਤੋਰ ਕੇ ਦਿਖਾ ਦੇ ਬਾਈ। 6 ਦੰਦ ਬੈੜ, ਫੁੱਲ ਵੱਡਾ ਕੱਦ ਆ, ਰੰਗ ਰੂਪ ਬਹੁਤ ਚੰਗਾ, ਚੰਗੇ ਬੌਲੇ ਤੋਂ ਸਟਾਰਟ ਆ। ਫੇਸ ਫੂਸ ਦੇਖੋ ਬਾਈ, ਬੋਦੀ ਵਾਦੀ, ਰੰਗ ਰੂਪ ਬਹੁਤ ਚੰਗਾ, ਵੱਡਾ ਕੱਦ ਕਾਠ, ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਚਵੂਈ ਬਹੁਤ ਵਧੀਆ।
ਠੀਕ ਆ, ਚਵਾਈ ਚਵਾਈ ਬਾਈ ਕਹਿੰਦਾ ਪੂਰੀ ਚੰਗੀ ਆ, ਨੰਬਰ 1। ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ, ਫੇਸ ਬਿਊਟੀ ਕਮਾਲ ਦੀ ਹੈ ਤੇ ਸੂਈ ਸਵਾਈ ਆ ਬਾਈ। ਕਿੰਨਾ ਦੁੱਧ ਦੇ ਦੂ ਹੋਰ?
ਦੁੱਧ ਇਹ ਕੱਢ ਦੂਗੀ 35-36 ਲੀਟਰ।
ਠੀਕ ਆ, 35 ਤੋਂ 36 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ, ਬਾਕੀ ਸੇਵਾ ਤੇ ਡਿਪੈਂਡ ਆ।
ਫਿਰ ਸੇਵਾ ਹੁੰਦਾ ਆਪਦੀ।
ਚੰਗੇ ਬੌਲੇ ਤੋਂ ਜਾਣੀ ਕਿ ਹੁਣ ਬਾਈ ਸਟਾਰਟ ਹੋਈ ਆ। ਥਣ ਲੇਵਾ ਨੇੜ ਤੋਂ ਚੈੱਕ ਕਰਵਾ ਨੇ। ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਬੱਚਾ ਖੜਾ ਦਾ ਬੱਚਾ ਬਾਈ ਦੇਖੋ, ਆਰਡਰ ਬਹੁਤ ਸੋਹਣਾ ਬਾਈ, ਕੱਲਾ ਕੱਲਾ ਥਣ ਵਾਲਾ, ਕਿਆ ਬਾਤ।
ਮੁੱਲ ਕੀ ਹੈ ਬਾਈ ਇਹਦਾ?
ਮੁੱਲ 1,70,000 ਹੈ।
ਮਾਣ ਤਾਣ ਹੋ ਜੂ ਬਾਈ?
ਹਾਂ ਜੀ।
1,70,000 ਰੁਪਇਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਖੀਰੀ ਵੱਛੀ ਹੈ।
ਕਦੋਂ? ਕਦੋਂ ਸੂਈ ਹੈ ਬਾਈ?
ਆਹ ਘੰਟਾ ਕੁ ਹੋ ਗਿਆ ਸੂਈ।
ਘੰਟਾ ਕੁ ਹੋ ਗਿਆ। ਬੱਚਾ ਕੀ ਦੇਤਾ ਬਾਈ?
ਵੱਛੀ ਦਿੱਤੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂ ਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ, ਵਹਿੜ ਖੁਦ ਵੀ ਚੰਗੀ ਆ।
ਡੈਨਮਾਰਕ ਵਾਲੇ ਟੀਕੇ ਦੀ ਵੱਛੀ ਹੈ।
ਠੀਕ ਆ, ਡੈਨਮਾਰਕ ਦੇ ਟੀਕੇ ਦੀ ਵੱਛੀ ਦੱਸਦਾ ਬਾਈ। ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਖੋਲ ਦੇ ਬਾਈ ਤੋਰ ਤੇ, ਕੱਦ ਵਿੱਡ ਚੰਗਾ, ਚੰਗੀ ਆ ਵਹਿੜ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਇਹ ਕੱਢ ਦੂਗੀ 25 ਤੋਂ 30 ਲੀਟਰ ਤੱਕ।
ਠੀਕ ਆ। ਅਡਰ ਕਮਾਲ ਆ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਬੌਲਾ ਕੱਢਿਆ ਕਿ ਨਹੀਂ ਹਜੇ?
ਨਾ ਨਾ, ਹਜੇ ਤਾਂ ਕੱਢਿਆ ਨਹੀਂ।
ਠੀਕ ਆ ਬਾਈ।
ਹਜੇ ਸੂਈ ਨੂੰ ਘੰਟਾ ਹੀ ਹੋਇਆ।
ਘੰਟਾ ਕੀ ਹੋਇਆ, ਜੇਰ ਹਜੇ ਪੈਣੀ ਬਾਕੀ ਹੈ ਨਾ?
ਹਾਂ ਜੀ।
ਠੀਕ ਆ ਬਾਈ। ਇਹਦਾ ਮੁੱਲ ਬਾਈ?
ਇਹਦਾ 1,35,000 ਹੈ।
ਮਾਣ ਤਾਣ ਹੋ ਜੂ ਬਾਈ?
ਹਾਂ ਜੀ।
ਠੀਕ ਆ, 1,35,000 ਰੁਪਇਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ। ਹੁਣੇ ਸੂਈ ਆ, ਥਣ ਬਹੁਤ ਚੰਗਾ, ਅਡਰ ਬਹੁਤ ਚੰਗਾ, ਬੱਚਾ ਹੀ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਦੇ ਆ। ਲੈ ਕਿਆ ਬਾਤ ਆ ਅਡਰ ਬਾਈ। ਤੇ ਨਗ ਸੀਗੇ ਬਾਈ ਕੋਲੇ ਤਿੰਨ, ਤਿੰਨੇ ਬਾਈ ਘਰ ਦੇ ਨੇ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।